ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਬਿਰਾਜਮਾਨ ਹਾਂ। ਪੰਜਾਬ ਦੀ ਵੱਖ-ਵੱਖ ਨਿਹੰਗ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ, ਜਿਸ ਦਾ ਸਭ ਤੋਂ ਵੱਡਾ ਮੁੱਦਾ ਬਾਬਾ ਸੰਗਤ ਸਿੰਘ ਜੀ ਦੇ ਸਥਾਨ ਦਾ ਜੋ ਕੰਟਰੋਵਰਸੀ ਲੰਬੇ ਸਮੇਂ ਤੋਂ ਚੱਲ ਰਹੀ ਹੈ, ਉੱਥੇ ਸ਼੍ਰੋਮਣੀ ਕਮੇਟੀ ਵੱਲੋਂ ਜੋ ਜਿੰਦਾ ਲਗਾ ਦਿੱਤਾ ਗਿਆ। ਹਫ਼ਤਾ ਪਹਿਲਾਂ ਵੀ ਇੱਥੇ ਆਏ ਸੀ ਤੇ ਬਾਬਾ ਰਾਜਾ ਰਾਜ ਸਿੰਘ ਜੀ ਵੀ ਆਏ ਸੀ ਤੇ ਉਸ ਸਥਾਨ ਦੇ ਲਈ ਕਾਫੀ ਜੱਦੋ-ਜਹਿਦ ਚੱਲ ਰਹੀ ਹੈ। ਅੱਜ ਜਿਹੜੀ ਉੱਥੇ ਕਮੇਟੀ ਸੀਗੀ ਬਾਬਾ ਸੰਗਤ ਸਿੰਘ ਦੇ ਸਥਾਨ ਦੇ ਉੱਤੇ, ਤੇ ਪੰਜਾਬ ਪੱਧਰ ਦੀਆਂ ਸਮਾਜਿਕ, ਰਾਜਨੀਤਿਕ ਔਰ ਨਿਹੰਗ ਜਥੇਬੰਦੀਆਂ ਤੇ ਪੰਥਕ ਦਰਦੀਆਂ ਨੇ ਇੱਕ ਅੱਜ ਮਤਾ ਪਾਸ ਕੀਤਾ ਹੈ ਤੇ ਉਹਦੇ ਵਿੱਚ ਕੀ ਮਤਾ ਹੋਇਆ, ਕੀ ਗੱਲਬਾਤ ਹੋਈ ਹੈ, ਆਪਾਂ ਅੱਜ ਬਾਬਾ ਰਾਜਾ ਰਾਜ ਸਿੰਘ ਜੀ ਨਾਲ ਗੱਲ ਕਰਾਂਗੇ। ਬਾਬਾ ਜੀ, ਕੀ ਅੱਜ ਤੁਸੀਂ ਪਾਸ ਕੀਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਜੀ ਜਿਹੜਾ ਉਹਨਾਂ ਦਾ ਸੀਸ ਅੱਜ ਗੁਰਦੁਆਰਾ ਸਾਹਿਬ ਬਾਬਾ ਸ਼ਹੀਦ ਸਥਾਨ ਆ, ਉਸ ਦੇ ਉੱਤੇ ਸ਼੍ਰੋਮਣੀ ਕਮੇਟੀ ਨੇ ਦਸ ਪੰਦਰਾਂ ਦਿਨ ਪਹਿਲਾਂ ਜਿੰਦਾ ਲਾ ਦਿੱਤਾ ਸੀਗਾ। ਉਹਦੀ ਜਿਹੜੀ ਸੇਵਾ ਸੰਭਾਲ ਆ ਬਾਬਾ ਸੰਗਤ ਸਿੰਘ ਦਲ ਜਿਹੜੀ ਸੇਵਾ ਸੁਸਾਇਟੀ ਉਹ ਕਰ ਰਹੇ ਸੀ ਸਿੰਘ ਕਈ ਸਾਲਾਂ ਤੋਂ, ਤੇ ਉਹ ਆਪਦਾ ਹੱਕ ਜਤਾਉਣ ਲੱਗ ਗਏ। ਤੇ ਪਿਛਲੇ ਦਿਨੀ ਉਹਨਾਂ ਨੇ ਜਿੰਦਾ ਖੋਲ੍ਹਿਆ ਸੀ। ਤੇ ਉਹਦਾ ਸਰਦਾਰ ਸੰਗਤ ਸਿੰਘ ਤੇ ਬਾਬਾ ਜਥੇਦਾਰ ਪ੍ਰਤਾਪ ਸਿੰਘ ਜੀ ਉਹ ਵੀ ਪਹੁੰਚੇ ਹੋਏ ਨੇ। ਹੋਰ ਜਿਹੜੀਆਂ ਕਮੇਟੀਆਂ ਨੇ ਬਾਬਾ ਸੰਗਤ ਸਿੰਘ ਦਲ ਦੀਆਂ, ਉਹ ਵੀ ਹਾਜ਼ਰ ਨੇ। ਤੇ ਬਾਬਾ ਬਾਬੂ ਸਿੰਘ ਜੀ ਜਥੇਦਾਰ ਸਰਨਾ ਦਲ ਦੇ, ਉਹ ਵੀ ਉਹਨਾਂ ਸਥਾਨ 'ਤੇ ਮੀਟਿੰਗ ਹੋਈ ਆ। ਇਹਦੇ ਵਿੱਚ ਇਹੀ ਕਿਹਾ ਗਿਆ ਵੀ ਉਹਨਾਂ ਨੂੰ ਜਿਹੜਾ ਗੁਰਦੁਆਰਾ ਸਾਹਿਬ ਆ, ਉਹ ਸ਼ਹੀਦ ਬੁੰਗਾ, ਉਹਦਾ ਜਿਹੜਾ ਜਿੰਦਾ ਲਾਇਆ ਤੁਸੀਂ ਖੋਲ੍ਹ ਦਿਓ। ਅੱਜ ਦੀ ਮੀਟਿੰਗ ਨੂੰ ਦੇਖਦਿਆਂ ਹੋਏ ਇੱਕ ਵਾਰ ਤੋਂ ਸ਼੍ਰੋਮਣੀ ਕਮੇਟੀ ਨੇ ਉਹ ਜਿਹੜਾ ਜਿੰਦਾ ਸੀ ਉਹ ਖੋਲ੍ਹਤਾ। ਅਤੇ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਅੱਗੇ ਕੋਈ ਜਿਹੜਾ ਹੈਗਾ ਰੌਲਾ ਰੱਪਾ ਨਾ ਹੋਵੇ, ਉਹ ਇਸੇ ਤਰ੍ਹਾਂ ਜਿਹੜਾ ਹੈਗਾ ਜਿੰਦਾ ਖੁੱਲ੍ਹਿਆ ਰਹਿਣਾ ਚਾਹੀਦਾ। ਅਤੇ ਦੋ ਤਰੀਕ ਨੂੰ ਹੁਣ ਦੁਬਾਰਾ ਫੇਰ ਇੱਥੇ ਜਿਹੜਾ ਬਾਬਾ ਸੰਗਤ ਸਿੰਘ ਦਾ ਸਥਾਨ ਆ, ਉੱਥੇ ਜਿਹੜਾ ਦਸਵੀਂ ਦਾ ਦਿਹਾੜਾ ਮਨਾਇਆ ਜਾਣਾ। ਅਸੀਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਇੱਥੇ ਦੋ ਤਰੀਕ ਨੂੰ ਪਹੁੰਚਣ। ਅਤੇ ਉਸ ਤੋਂ ਬਾਅਦ ਜਥੇਦਾਰ ਸੁਖਪਾਲ ਸਿੰਘ ਜੀ ਫੂਲ ਵਾਲੇ, ਉਹਨਾਂ ਦੇ ਨਾਲ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ ਧਾਮੀ ਸਾਹਿਬ, ਉਹਨਾਂ ਦੀ ਉਹਨਾਂ ਦੀ ਮੀਟਿੰਗ ਇੱਕ ਤਰੀਕ ਨੂੰ ਰੱਖੀ ਗਈ ਹੈ ਇਸੇ ਮੁੱਦੇ ਦੇ ਉੱਤੇ। ਜੋ ਫੈਸਲਾ ਆਊਗਾ, ਜੇ ਤਾਂ ਸ਼੍ਰੋਮਣੀ ਕਮੇਟੀ ਆਪ ਬਣਾ ਕੇ ਦਿੰਦੀ ਆ ਤਾਂ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਜੇ ਇਹ ਸੰਸਥਾ ਨੂੰ ਸੌਂਪਿਆ ਜਾਂਦਾ ਸਥਾਨ ਤਾਂ ਵੀ ਅਸੀਂ ਉਸ ਨੂੰ ਬਣਾਉਣ ਨੂੰ ਤਿਆਰ ਹਾਂ। ਪਰ ਅਸੀਂ ਉੱਥੇ ਇਹ ਨਹੀਂ ਹੈ ਵੀ ਉੱਥੇ ਕੌਮ ਦਾ ਇਹ ਸਥਾਨ ਆ, ਬਾਬਾ ਜੀ ਦੀਆਂ ਯਾਦਗਾਰ ਹਰ ਹੀਲੇ ਬਣਾਵਾਂਗੇ, ਚਾਹੇ ਸਾਨੂੰ ਕੁਛ ਵੀ ਕਰਨਾ ਪਵੇ। ਅਸੀਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਸ਼੍ਰੋਮਣੀ ਕਮੇਟੀ ਨੂੰ, ਬੰਦੇ ਦੇ ਪੁੱਤ ਬਣ ਕੇ ਉਹ ਸਥਾਨ ਬਣਾ ਦਿਓ, ਨਹੀਂ ਫਿਰ ਅਸੀਂ ਆਪ ਬਣਾਵਾਂਗੇ ਉਹ।
ਬਾਬਾ ਜੀ, ਜਿਸ ਤਰ੍ਹਾਂ ਜਿਹੜਾ ਮੌਜੂਦਾ ਮੈਨੇਜਰ ਇੱਥੇ ਆਇਆ, ਇਹਦੇ ਲਗਾਤਾਰ ਸ਼ਿਕਾਇਤਾਂ ਆ ਰਹੀਆਂ ਨੇ, ਜਿੱਥੇ ਵੀ ਅ, ਅ, ਸਥਾਨ ਨੇ, ਖਾਸ ਕਰਕੇ ਜਿਹੜੇ ਸ਼ਡਿਊਲ ਕਾਸਟ ਸ਼ਹੀਦ ਹੋਏ ਨੇ, ਉੱਥੇ ਛੇੜਛਾੜ ਕਰਦਾ, ਉੱਥੇ ਹਰ ਵਾਰ ਪੰਗਾ ਲੈਂਦਾ। ਕੀ ਇਹ ਕੋਈ ਇਹਨੂੰ ਸਪੈਸ਼ਲ ਅਪਾਇੰਟ ਕੀਤਾ ਹੋਇਆ ਵੀ ਹਰ ਕ- ਜਗ੍ਹਾ ਤੇ ਜਾ ਕੇ ਇਹਨੇ ਪੰਗਾ ਖੜਾ ਕਰਨਾ?
ਇਹਦਾ ਸ਼੍ਰੋਮਣੀ ਕਮੇਟੀ ਦੱਸੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੱਸੇ ਵੀ ਇਹ ਇਸੇ ਗੱਲ ਖਾਤਰ ਤੇ ਤੁਰੇ ਤੁਰਦੇ। ਪਹਿਲਾਂ ਦਮਦਮਾ ਸਾਹਿਬ ਇਹਨੇ ਰੌਲਾ ਪਵਾਇਆ, ਉਸੇ ਬਾਬਾ ਵੀਰ ਸਿੰਘ ਧੀਰ ਸਿੰਘ ਦਾ ਸਥਾਨ ਆ, ਉਹ ਖੋਹਦੇ ਸੀਗੇ, ਜ਼ਮੀਨ ਤਾਂ ਖੋਹ ਲਈ। ਫਿਰ ਉੱਥੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਆ ਬਾਬਾ ਸੰਗਤ ਸਿੰਘ ਦਾ, ਉਹ ਵੀ ਖੋਹਦੇ ਸੀ ਅਤੇ ਉੱਥੇ ਵੀ ਫਿਰ ਜਿਹੜਾ ਪੂਰਾ ਸੰਘਰਸ਼ ਹੋਇਆ, ਪੂਰੀ ਕਾਫੀ ਉੱਥੇ ਰੌਲਾ ਪਿਆ, ਸਾਰੀ ਜਿਹੜੇ ਹੈਗੀ ਕੌਮ ਆ ਉਹ ਇਕੱਠੀ ਹੁੰਦੀ ਰਹੀ, ਉੱਥੇ ਪੰਥ ਇਕੱਠਾ ਹੁੰਦਾ ਰਿਹਾ, ਤਾਂ ਉਹਨਾਂ ਨੇ ਉਹ ਜਾ ਕੇ ਉਹ ਸਥਾਨ ਛੱਡੇ। ਹੁਣ ਵੀ ਇਹ ਇਹ ਰੱਖੀ ਮੈਨੂੰ ਲੱਗਦਾ ਇਸੇ ਵਾਸਤੇ ਇਹਨੇ ਸ਼੍ਰੋਮਣੀ ਕਮੇਟੀ ਨੇ ਜਿਹੜਾ ਇੱਥੇ ਮੈਨੇਜਰ ਆ ਵੀ ਉੱਥੇ ਜਾ ਤੂੰ ਗੜਬੜ ਕਰ, ਉਹਨਾਂ ਦੇ ਸਥਾਨ ਨੇ ਖੋਹ। ਅਸੀਂ ਕਹਿਣਾ ਚਾਹੁੰਦੇ ਹਾਂ ਸ਼ਹੀਦ ਸਾਰਿਆਂ ਦੇ ਸਾਂਝੇ ਹੁੰਦੇ ਨੇ, ਪੂਰੇ ਪੰਥ ਦੇ ਹੁੰਦੇ ਨੇ ਅਤੇ ਉਹਨਾਂ ਦੇ ਕਿਤੇ ਵੀ ਸਥਾਨ ਨੇ, ਚਾਹੇ ਇਹ ਬਾਬਾ ਸੰਗਤ ਸਿੰਘ ਸਾਹਿਬ ਜੀ ਨੇ, ਬਾਬਾ ਜੀਵਨ ਸਿੰਘ ਜੀ ਨੇ ਜਾਂ ਜੱਸਾ ਸਿੰਘ ਰਾਮਗੜ੍ਹੀਆਂ ਦਾ ਕੋਈ ਵੀ ਆ, ਉਹਨਾਂ ਦੇ ਬੁੰਗੇ ਜਿੱਥੇ ਜਿੱਥੇ ਸ਼ਹੀਦ ਕੋਈ ਹੋਇਆ ਉਹਨਾਂ ਦੇ ਜਿਹੜੇ ਸਥਾਨ ਨੇ ਉਹ ਸ਼੍ਰੋਮਣੀ ਕਮੇਟੀ ਨੂੰ ਬਣਾਉਣੇ ਚਾਹੀਦੇ ਨੇ। ਜੋ ਸ਼੍ਰੋਮਣੀ ਕਮੇਟੀ ਦੇ ਐਕਟ ਤੋਂ ਪਹਿਲਾਂ ਜਿਹੜੀਆਂ ਪੁਰਾਤਨ ਇਮਾਰਤਾਂ ਸੀ ਉੱਥੇ ਸਾਰਿਆਂ ਦੇ ਸ਼ਹੀਦੀ ਬੁੰਗੇ ਬਣੇ ਹੋਏ ਸੀਗੇ, ਪਰ ਇਹਨਾਂ ਨੇ ਉਹ ਤੋਂ ਬਾਅਦ ਆ ਕੇ ਜਿਹੜੀ ਪੁਰਾਣੀਆਂ ਇਮਾਰਤਾਂ ਸੀਗੀਆਂ ਇਤਿਹਾਸਕ ਉਹ ਖਤਮ ਕਰਤੀਆਂ। ਉਹ ਖਤਮ ਕਰਨ ਦੇ ਨਾਲ ਜਿਹੜੇ ਹੈਗੇ ਸੀ ਉਹ ਬੁੰਗੇ ਵੀ ਖਤਮ ਕਰਤੇ। ਹੁਣ ਅੱਡੋ ਅੱਡੀ ਜਿਨ੍ਹਾਂ ਦੇ ਸ਼ਹੀਦ ਨੇ ਉਹ ਲੜ ਲੜ ਰਹੇ ਨੇ ਅਤੇ ਉਹ ਆਪਦੇ ਆਪਣੇ ਬੁੰਗੇ ਜਿਹੜੇ ਉਹ ਬਣਾ ਰਹੇ ਨੇ।
ਜਦ ਗੁਰੂ ਸਾਹਿਬ ਨੇ ਪੂਰੇ ਪੰਥ ਨੂੰ ਇਕੱਠਾ ਕੀਤਾ, ਉੱਥੇ ਕੋਈ ਜਾਤ ਪਾਤ ਨਹੀਂ ਦੇਖੀ, ਹਰ ਇੱਕ ਬੰਦੇ ਨੇ ਇੱਕ ਤੋਂ ਵੱਧ ਸ਼ਹੀਦੀਆਂ ਦਿੱਤੀਆਂ। ਵੀ ਅੱਜ ਇਸ ਤਰ੍ਹਾਂ ਦਾ ਵਖਰੇਵਾਂ ਪੰਥ ਦੇ ਵਿੱਚ ਕਿਉਂ ਆ? ਇਹ ਪੰਥ ਨੂੰ
ਇਹ ਤਾਂ ਇਹ ਤਾਂ ਹੁਣ ਸ਼੍ਰੋਮਣੀ ਕਮੇਟੀ ਦੱਸੇ ਨਾ ਕਿਉਂ ਵਿਤਕਰਾ ਕਰਦੀ ਆ। ਜਦੋਂ ਇੱਥੇ ਬਾਬਾ ਸੰਗਤ ਸਿੰਘ ਜੀਆਂ ਦਾ ਸਥਾਨ ਸੀਸ ਆਇਆ ਉਰੇ, ਇਤਿਹਾਸ ਕਹਿੰਦਾ ਹੋਣਾ ਚਾਹੀਦਾ।
ਨਹੀਂ ਆਪਣੇ ਸਿੱਖਾਂ ਨੂੰ ਵੀ ਇਸ ਗੱਲ ਲਈ ਸੁਚੇਤ ਨਹੀਂ ਹੋਣਾ ਚਾਹੀਦਾ ਵੀ ਆਪਾਂ
ਦੇਖੋ ਸਾਰਿਆਂ ਨੂੰ, ਇਹ ਕਿਸੇ ਦੇ ਇੱਕ ਦੇ ਸ਼ਹੀਦ ਥੋੜ੍ਹਾ ਤੁਹਾਨੂੰ ਕੋਈ ਪੂਰੇ ਪੰਥ ਦੇ ਸ਼ਹੀਦ ਨੇ, ਉਹ ਕੌਮ ਦੇ ਸ਼ਹੀਦ ਨੇ। ਸਾਰਿਆਂ ਨੂੰ ਇਹ ਆਵਾਜ਼ ਬੁਲੰਦ ਕਰਨੀ ਚਾਹੀਦੀ, ਜਿੱਥੇ ਜਿੱਥੇ ਵੀ ਕੋਈ ਸ਼ਹੀਦੀ ਸਥਾਨ ਆ, ਜਿੱਥੇ ਇਹਨਾਂ ਨੇ ਨਹੀਂ ਬਣਾਇਆ, ਉੱਥੇ ਉਹ ਆਵਾਜ਼ ਚੱਕ ਕੇ ਉਹਨਾਂ ਦਾ ਸ਼ਹੀਦੀ ਸਥਾਨ ਯਾਦਗਾਰ ਬਣਾਉਣੀ ਚਾਹੀਦੀ ਆ।
ਜਿਸ ਤਰ੍ਹਾਂ ਉਹਨਾਂ ਆਪਣਾ ਫੈਸਲਾ ਕੀਤਾ, ਜਾਂ ਤਾਂ ਉਹ ਜਗ੍ਹਾ ਦੇ ਦਿੱਤੀ ਜਾਵੇ ਜਿੱਥੇ ਭਾਈ ਸੰਗਤ ਸਿੰਘ ਜੀ ਦਾ ਸੀਸ ਆਇਆ, ਜਾਂ ਫਿਰ ਸ਼੍ਰੋਮਣੀ ਕਮੇਟੀ ਬਣਾਊ ਬਣਾਵੇ।
ਸ਼੍ਰੋਮਣੀ ਕਮੇਟੀ ਬਣਾਵੇ, ਸਾਨੂੰ ਕੋਈ ਇਤਰਾਜ਼ ਨਹੀਂ, ਉਹਨਾਂ ਦਾ ਸਥਾਨ ਬਣਨਾ ਚਾਹੀਦਾ।
ਜੇ ਉਹ ਇਹ ਦੋਹਾਂ ਦੇ ਵਿੱਚ ਸਹਿਮਤ ਨਹੀਂ ਹੁੰਦੀ, ਫਿਰ ਆਪਣਾ ਅਗਲਾ ਕੀ ਆਪਾਂ?
ਜੇ ਉਹ ਨਹੀਂ ਬਣਾਉਂਦੇ ਫਿਰ ਅਸੀਂ ਆਪ ਜਿਹੜਾ ਕੁਛ ਮਰਜ਼ੀ ਹੋਵੇ, ਫਿਰ ਅਸੀਂ ਜਿਹੜਾ ਸਥਾਨ ਉਹ ਲਵਾਂਗੇ, ਕੁਛ ਵੀ ਕਰਨਾ ਪਵੇ ਸਾਨੂੰ, ਚਾਹੇ ਆਪਦੇ ਸੀਸ ਦੇਣੇ ਪੈਣ ਚਾਹੇ ਉਹਨਾਂ ਦੇ ਲੈਣੇ ਪੈਣ, ਅਸੀਂ ਪਿੱਛੇ ਨਹੀਂ ਹਟਦੇ ਹੈਗੇ।
ਠੀਕ ਬਾਬਾ ਜੀ, ਇੱਕ ਵੱਡੀ ਘਟਨਾ ਹੋਈ ਆ ਪੰਜਾਬ ਦੇ ਵਿੱਚ, ਜੁਗਿਆਣਾ ਡਿਸਟ੍ਰਿਕਟ ਲੁਧਿਆਣਾ ਦੇ ਵਿੱਚ। ਇੱਕੀ ਤਰੀਕ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਾਹਮਣੇ ਇੱਕ ਔਰਤ ਕੱਪੜੇ ਉਤਾਰਦੀ ਆ, ਰੌਲਾ ਪੈਂਦਾ ਉਹਨਾਂ ਦਾ ਆਪਸ ਵਿੱਚ ਕਮੇਟੀ ਦਾ। ਇੱਕੀ ਤਰੀਕ ਨੂੰ ਪਰਚਾ ਦਰਜ, ਉੱਥੇ ਔਰਤ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ। ਕੋਈ ਜਥੇਬੰਦੀਆਂ, ਕੋਈ ਪੰਥ ਲੋਕ, ਪਿੰਡ ਦੀ ਕਮੇਟੀ ਉਹ ਫੈਸਲਾ ਕਰਵਾ ਦਿੰਦੀ, ਐਫੀਡੇਵਿਟ ਲੈ ਜਾਂਦੇ ਨੇ। ਉਹਦੇ ਬਾਅਦ ਜਥੇਬੰਦੀ ਜਾਂਦੇ ਨੇ, ਤੇਈ ਤਰੀਕ ਨੂੰ ਪਰਚਾ ਦਰਜ ਕਰਵਾ ਦਿੱਤਾ ਜਾਂਦਾ।
ਤੇ ਅੱਜ ਤੱਕ ਤੀਹ ਤਰੀਕ ਹੋ ਗਈ, ਅੱਜ ਤੱਕ ਪੁਲਿਸ ਨੂੰ ਲੇਡੀ ਨਹੀਂ ਲੱਭੀ। ਪੁਲਿਸ ਹੁਣ ਇਹ ਕਹਿ ਰਹੀ ਹੈ ਵੀ ਅਸੀਂ ਤਾਂ ਇੱਕੀ ਤਰੀਕ ਨੂੰ ਫੜ ਲਈ ਸੀ, ਤੁਹਾਡੀਆਂ ਜਥੇਬੰਦੀਆਂ ਨੇ ਉਹਨੂੰ ਛੁਡਵਾਇਆ, ਵੀ ਹੁਣ ਅਸੀਂ ਉਹਨੂੰ ਲੱਭ ਰਹੇ ਹਾਂ। ਹੁਣ ਇਹਦੇ ਬਾਰੇ ਕਿਸ ਤਰ੍ਹਾਂ ਦਾ ਮਾਹੌਲ ਹੋ ਗਿਆ, ਗੁਰੂ ਦੀ ਬੇਅਦਬੀ ਹੋ ਗਈ, ਅਸੀਂ ਕਿੱਧਰ ਨੂੰ ਜਾ ਰਹੇ ਆਪਾਂ?
ਦੇਖੋ, ਮੈਂ ਇਹ ਕਹਿਣਾ ਚਾਹੁੰਦਾ, ਜਿਹੜਾ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆ ਕੇ ਨਿਵਸਤਰ ਹੁੰਦਾ, ਨੰਗੇਜਪੁਣਾ ਕਰਦਾ, ਉਹਦੇ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ। ਜੇ ਉਹਨਾਂ ਨੇ ਕਰ ਲਈ ਫਿਰ ਉਹਨੂੰ ਫੜਨ, ਛੱਡਿਆ ਕਿਉਂ ਆ?
ਫੜ ਨਹੀਂ ਰਹੇ ਜੀ।
ਫੜਨ ਉਹਨਾਂ ਨੂੰ, ਜੇ ਨਹੀਂ ਫੜਨਗੇ ਫਿਰ ਜਿਹੜਾ ਪੰਥ ਆ, ਉਹ ਜਥੇਬੰਦੀਆਂ ਨੇ ਉਹ ਆਪ ਦਾ ਜਿਹੜਾ ਪ੍ਰਦਰਸ਼ਨ ਕਰਨਗੀਆਂ, ਉੱਥੇ ਜਾ ਕੇ ਪਹੁੰਚਣਗੇ। ਇਹ ਅਸੀਂ ਐਸ ਐਚ ਓ ਸਾਹਿਬ ਨੂੰ ਵੀ ਕਹਿੰਦੇ ਆ ਵੀ ਉਹਨੂੰ ਫੜ ਕੇ ਅੰਦਰ ਕਰੋ।
ਜਦੋਂ ਨਹੀਂ ਕੋਈ ਕਰਦਾ, ਮੰਨ ਕੇ ਚਲੋ ਵੀ ਉਹ ਹੁਣ ਪ੍ਰਸ਼ਾਸਨ ਨਹੀਂ ਉਹ 'ਤੇ ਕਾਰਵਾਈ ਕਰਦਾ, ਕੱਲ੍ਹ ਨੂੰ ਕਿਸੇ ਸੇਵਾਦਾਰ ਨੇ ਗੁਰੂ ਸਾਹਿਬ ਦੇ ਪਾ ਸਤਿਕਾਰ ਦੇ ਵਿੱਚ ਕਿਸੇ ਨੇ ਕੋਈ ਕੁਰਬਾਨੀ ਕਰਤੀ, ਫਿਰ ਉਹਨੂੰ ਤਾਂ ਝੱਟ ਫੜ ਲੈਣਗੇ। ਜਿਹੜਾ ਕਿ ਉਹਨਾਂ ਨੂੰ ਫਰਜ਼ ਬਣਦਾ ਗਾ, ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕਰੇ। ਅਸੀਂ ਉਹ ਵੀ ਨਿੰਦਣਯੋਗ ਆ ਜਿਹੜੀਆਂ ਜਥੇਬੰਦੀਆਂ ਇਹੋ ਜਿਹੇ ਮਾੜੇ ਅਨਸਰਾਂ ਦਾ ਸਾਥ ਦਿੰਦੀਆਂ, ਜਿਨ੍ਹਾਂ ਨੇ ਇੱਕ ਗੁਰੂ ਸਾਹਿਬ ਦੀ ਘੋਰ ਬੇਅਦਬੀ ਕੀਤੀ ਔਰ ਗੁਰੂ ਸਾਹਿਬ ਦੇ ਜੋ ਉੱਥੇ ਪਤ ਉਹ ਹੋਏ ਆ, ਜਾ ਕੇ ਨਿਰਵਸਤਰ ਹੋਏ ਆ, ਉਹਨਾਂ ਨੂੰ ਛੁਡਾ ਕੇ ਲਿਆਉਂਦੀਆਂ। ਇਹ ਜਥੇਬੰਦੀਆਂ ਨੂੰ ਵੀ ਸੋਚਣਾ ਚਾਹੀਦਾ ਵੀ ਇਹੋ ਜਿਹੇ ਬੰਦੇ ਨੂੰ ਅਸੀਂ ਕਿਉਂ ਖੜਦੇ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈਗੀ।
ਤੇ ਗੱਲ ਇਹ ਨਿਕਲੀ ਹੈ ਜੀ, ਉਹ ਕਹਿੰਦੇ ਵੀ ਜਿਹੜਾ ਵੀਡੀਓ ਵੀ ਵਾਇਰਲ ਕਰੂਗਾ ਉਹਤੇ ਪਰਚਾ ਹੋਊਗਾ। ਇੱਕ ਗੁਰੂ ਸਾਹਿਬ ਦੀ ਬੇਅਦਬੀ ਬਾਰੇ ਉੱਥੇ ਮੁੱਦਾ ਨਹੀਂ ਉਛਾਲਿਆ ਗਿਆ ਕਿ ਜਿਹੜੀ
ਉਹ ਬਹੁਤ ਗਲਤ ਗੱਲ ਹੈਗੀ, ਇਹ ਨਿੰਦਣਯੋਗ ਗੱਲ ਆ ਕਿ ਗੁਰੂ ਤੋਂ ਉੱਪਰ ਕੋਈ ਚੀਜ਼ ਨਹੀਂ ਹੁੰਦੀ। ਜੇ ਕਹਿਣਾ ਮੈਂ ਕਿਹੜਾ ਵੀ ਇਹ ਜਿਹੜੀਆਂ ਗੁਰਦੁਆਰਾ ਸਾਹਿਬ ਦੇਖੋ ਕਿਤਨੇ ਸਥਾਨ ਨੇ ਨਿਹੰਗ ਸਿੰਘਾਂ ਦੇ ਵਿੱਚ ਛਾਉਣੀਆਂ ਦਲਾਂ ਪੰਥਾਂ ਦੇ ਕੋਲੇ, ਉੱਥੇ ਕਿਉਂ ਨਹੀਂ ਕਿਤੇ ਜਾ ਕੇ ਬੇਅਦਬੀ ਹੁੰਦੀ? ਉੱਥੇ ਪਤਾ ਵੀ ਅਗਲੇ ਉਹਦੀ ਝਟਕਾ ਦੇਣਗੇ, ਸਿੰਘ ਬੈਠੇ ਆ ਤਿਆਰ ਬਿਆਰ ਸ਼ਸਤਰਧਾਰੀ। ਇਹ ਜਿਹੜੇ ਪਿੰਡਾਂ ਵਾਲੇ ਆ ਪ੍ਰਧਾਨੀਆਂ ਪਿੱਛੇ ਤਾਂ ਲੜੀ ਜਾਂਦੇ ਆ, ਜਦੋਂ ਇਹੋ ਜਿਹਾ ਕੋਈ ਹੁੰਦਾ ਗਾ ਉਦੋਂ ਕੋਈ ਕੁਛ ਹੁੰਦਾ ਨਹੀਂ ਗਾ। ਕੀ ਕਾਰਨ ਆ? ਕੋਈ ਉਹਨਾਂ ਕੋਲ ਐਸੇ ਸੂਰਮੇ ਨਹੀਂ, ਇੱਕ ਬੰਦੇ ਨੂੰ ਨਹੀਂ ਅਸੀਂ ਸਾਂਭ ਸਕਦੇ। ਜੇ ਇੱਕ ਜਿੰਨਾ ਚਿਕਰ ਜਦੋਂ ਆ ਪਿੱਛੇ ਜੇ ਬੇਅਦਬੀਆਂ ਦਾ ਦੌਰ ਚੱਲਿਆ, ਪਹਿਲਾਂ ਦਿੱਲੀ ਦੇ ਵਿੱਚ ਉਹ ਸੋਧਿਆ ਗਿਆ ਬੰਦਾ ਜਿਹਨੇ ਬੇਅਦਬੀ ਕੀਤੀ, ਉਸ ਤੋਂ ਬਾਅਦ ਦੋ ਤਿੰਨ ਘਟਨਾ ਹੋ ਗਈਆਂ, ਅੰਮ੍ਰਿਤਸਰ ਹੋਣ ਲੱਗੀ, ਉੱਥੇ ਇਹਨਾਂ ਨੇ ਸੋਧਤਾ, ਕੁਛ ਨਾ ਕੁਛ ਬੇਅਦਬੀਆਂ ਨੂੰ ਠੱਲ ਪਈ ਸੀਗੀ। ਇਹ ਹੁਣ ਫੇਰ ਉਹੀ ਚੀਜ਼ ਚੱਲ ਪਿਆ। ਜਿੰਨਾ ਚਿਕਰ ਅਸੀਂ ਸਿੱਖ ਜਿਹੜੇ ਸਿੰਘ ਜਾਂ ਕੋਈ ਵੀ ਆਪਾਂ ਗੁਰੂ ਕੀ ਫੌਜ ਆ, ਗੁਰੂ ਦੀ ਫੌਜ ਗੁਰੂ ਦੀ ਰਾਖੀ ਤਾਂ ਨਹੀਂ ਕੋਈ ਕਰ ਸਕਦਾ, ਪਰ ਪਹਿਰੇਦਾਰ ਜਿਹੜੇ ਹੁੰਦੇ ਹੈਗੇ ਉਹ ਜਦੋਂ ਕੋਈ ਕਿਸੇ ਚੀਜ਼ ਦਾ ਉੱਤੇ ਅਟੈਕ ਹੁੰਦਾ ਜਾਂ ਕੁਛ ਵੀ ਹੁੰਦਾ, ਉਹਦਾ ਜਵਾਬ ਦੇਣਾ, ਉਹਦੀ ਢਾਲ ਬਣਨਾ, ਇਹੀ ਚੀਜ਼ ਹੁੰਦੀ ਆ ਫੌਜ ਦੀ। ਜਿਹੜੇ ਹੁਣ ਗੁਰੂ ਘਰ ਦੇ ਵਿੱਚ ਬੈਠੇ ਆ ਉਹਨਾਂ ਨੂੰ ਫੜ ਕੇ ਉਹਦੀ ਝਟਕਾ ਦੇਣਾ ਚਾਹੀਦਾ ਸੀ, ਅਗਾਂਹ ਨੂੰ ਕੋਈ ਹੋਰ ਨਾ ਕੋਸ਼ਿਸ਼ ਕਰਦਾ। ਜੇ ਨਹੀਂ ਇਹੋ ਜਿਹਾ ਕੋਈ ਹੁੰਦਾ ਤਾਂ ਸਾਨੂੰ ਦਲ ਪੰਥ ਨੂੰ ਦੇ ਦਿਆ ਕਰੋ ਸੇਵਾ ਇਹੋ ਜਿਹੀ, ਅਤੇ ਅਸੀਂ ਆਪੇ ਆਪਦਾ ਕਰ ਦਿਆ ਕਰਾਂਗੇ, ਨਾਲੇ ਅਸੀਂ ਸਿੰਘ ਵੀ ਆਪਦਾ ਪੇਸ਼ ਕਰਾਵਾਂਗੇ, ਤੁਹਾਨੂੰ ਕੋਈ ਦਿੱਕਤ ਹੀ ਨਹੀਂ ਆਊਗੀ। ਹਾਂਜੀ, ਇਸੇ ਕਰਕੇ ਅਸੀਂ ਬੇਨਤੀ ਕਰਦੇ ਹਾਂ ਸੰਗਤ ਨੂੰ ਅਤੇ ਗੁਰੂ ਸਾਹਿਬ ਦਾ ਮਜ਼ਾਕ ਨਾ ਬਣਾਓ। ਉਹ ਸਰਮਤ ਸਮਰੱਥ ਗੁਰੂ ਨੇ, ਉਹਨਾਂ ਦਾ ਸਤਿਕਾਰ ਅਦਬ, ਜਿੰਨਾ ਉਹਨਾਂ ਦਾ ਸਤਿਕਾਰ ਕਰਾਂਗੇ ਉਨਾ ਹੀ ਸਾਡਾ ਸਤਿਕਾਰ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਥੀਓ, ਇਹ ਅੱਜ ਇੱਕ ਫੈਸਲਾ ਹੋ ਗਿਆ ਵੀ ਜੋ ਸਥਾਨ ਹੈ ਉਹ ਜਾਂ ਤਾਂ ਉੱਥੇ ਸ਼੍ਰੋਮਣੀ ਕਮੇਟੀ ਬਣਾ ਕੇ ਦੇਵੇ ਜਾਂ ਸੰਗਤ ਦੇ ਹਵਾਲੇ ਕਰੇ। ਜੇ ਨਹੀਂ ਹੁੰਦਾ ਤਾਂ ਵੱਡਾ ਸੰਘਰਸ਼ ਵਿੱਢਿਆ ਜਾਊਗਾ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।